ਗੂਜਰੀ ਮਹਲਾ ਪੰਜਵਾਂ। ਜਿਸੁ ਮਾਨੁਖ ਪਹਿ ਕਰਉ ਬੇਨਤੀ ਸੋ ਅਪਨੈ ਦੁਖ ਭਰਿਆ। ਪਾਰਬ੍ਰਹਮੁ ਜਿਨਿ ਰਿਦੈ ਅਰਾਧਿਆ ਤਿਨਿ ਭਉ ਸਾਗਰ ਤਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ 497। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਜਿਸੁ ਮਾਨੁਖ ਪਹਿ ਕਰਉ ਬੇਨਤੀ ਸੋ ਅਪਨੈ ਦੁਖ ਭਰਿਆ। ਜਿਸੁ ਮਾਨੁਖ ਪਹਿ ਕਰਉ ਬੇਨਤੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਮਨੁੱਖ ਦੇ ਅੱਗੇ ਮੈਂ ਆਪਣੇ ਦੁੱਖਾਂ ਨੂੰ ਦੂਰ ਕਰਨ ਦੇ ਲਈ ਬੇਨਤੀ ਅਰਥਾਤ ਜੋਦੜੀ ਫਰਿਆਦ ਕਰਦਾ ਹਾਂ, ਸੋ ਅਪਨੈ ਦੁਖ ਭਰਿਆ, ਅਰਥਾਤ ਕਿ ਉਹ ਅੱਗੋਂ ਆਪਣੇ ਦੁੱਖਾਂ ਦੇ ਨਾਲ ਲਬਾਲਬ ਭਰਿਆ ਹੋਇਆ ਪ੍ਰਤੀਤ ਹੁੰਦਾ ਹੈ ਮੈਨੂੰ। ਜਿਵੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਨੇ ਨਾ, ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਜਾਂ ਫਿਰ ਫਰੀਦ ਜੀਆਂ ਦਾ ਕਥਨ ਹੈ, ਕਹਿੰਦੇ, ਫਰੀਦਾ ਮੈਂ ਜਾਣਿਆ ਦੁਖ ਮੁਝ ਕੂ, ਦੁਖ ਸਬਾਇਐ ਜਗ। ਕਹਿੰਦੇ, ਉੱਚੇ ਚੜ੍ਹ ਕੇ ਦੇਖਿਆ ਤਾਂ ਘਰ ਘਰ ਏਹਾ ਅੱਗ। ਸੋ ਇੱਥੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਵੀ ਕਿਰਪਾ ਕਰਦੇ ਨੇ, ਕਹਿੰਦੇ, ਜਿਸੁ ਮਾਨੁਖ ਪਹਿ ਕਰਉ ਬੇਨਤੀ ਸੋ ਅਪਨੈ ਦੁਖ ਭਰਿਆ। ਪਾਰਬ੍ਰਹਮੁ ਜਿਨਿ ਰਿਦੈ ਅਰਾਧਿਆ ਤਿਨਿ ਭਉ ਸਾਗਰ ਤਰਿਆ। ਪਾਰਬ੍ਰਹਮੁ ਜਿਨਿ ਰਿਦੈ ਅਰਾਧਿਆ, ਅਰਥਾਤ ਕਿ ਇਹਨਾਂ ਦੁੱਖਾਂ, ਕਸ਼ਟਾਂ, ਤਕਲੀਫਾਂ ਦੇ ਬਾਵਜੂਦ ਵੀ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਨੇ ਉਸ ਪਾਰਬ੍ਰਹਮ ਪਰਮੇਸ਼ਰ ਜੀ ਨੂੰ ਹਿਰਦੇ ਦੇ ਵਿੱਚ ਅਰਾਧਨਾ ਕੀਤਾ ਹੈ, ਚੇਤੇ ਕਰਨਾ ਕੀਤਾ ਹੈ, ਤਿਨ ਭਉ ਸਾਗਰ ਤਰਿਆ, ਕੇਵਲ ਤੇ ਕੇਵਲ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੇ ਹੀ ਇਸ ਭਉ ਦਾਇਕ ਡਰਾਉਣੇ ਸੰਸਾਰ ਰੂਪੀ ਸਮੁੰਦਰ ਨੂੰ ਭਾਈ ਤਰਨਾ ਕੀਤਾ ਹੈ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਗੁਰ ਹਰਿ ਬਿਨਾ ਕੋ ਨ ਬ੍ਰਿਥਾ ਦੁਖ ਕਾਟੈ। ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਤਿਤ ਮਾਨ ਮਹਤ ਜਸ ਘਾਟੈ।
ਰਹਾਉ। ਗੁਰ ਹਰਿ ਬਿਨ ਕੋ ਨਾ ਬ੍ਰਿਥਾ ਦੁਖ ਕਾਟੈ। ਅਰਥਾਤ ਕਿ ਉਸ ਹਰੀ ਗੁਰੂ ਜੀ ਤੋਂ ਬਿਨਾਂ, ਧੰਨ ਗੁਰੂ ਅਰਜਨ ਪਾਤਸ਼ਾਹ ਕਹਿੰਦੇ, ਕੋਈ ਵੀ ਜੀਵ ਕਿਸੇ ਦਾ ਬ੍ਰਿਥਾ ਦੁੱਖ ਕਾਟੈ। ਬ੍ਰਿਥਾ ਵੀ ਵਿਥਿਆ ਨੂੰ ਕਹਿੰਦੇ ਨੇ, ਪੀੜਾ ਨੂੰ ਕਹਿੰਦੇ ਨੇ ਕਿ ਕੋਈ ਵੀ ਕਿਸੇ ਦਾ ਦੁੱਖ ਪੀੜਾ ਕੱਟ ਨਹੀਂ ਸਕਦਾ ਉਸ ਹਰੀ ਗੁਰੂ ਜੀ ਤੋਂ ਬਿਨਾਂ। ਆਮ ਤੌਰ ਤੇ ਦੁੱਖ ਦੀ ਘੜੀ ਦੇ ਵਿੱਚ ਅਸੀਂ ਗੁਰ ਪਰਮੇਸ਼ਰ ਦਾ ਦਰ ਛੱਡ ਕੇ ਹੋਰਨਾਂ ਦਰਾਂ ਵੱਲ ਦੌੜ ਪੈਂਦੇ ਹਾਂ, ਪਰ ਮਹਾਰਾਜ ਕਹਿੰਦੇ ਉਸ ਹਰੀ ਗੁਰੂ ਜੀ ਤੋਂ ਬਿਨਾਂ ਕੋਈ ਵੀ ਦੁੱਖ ਔਰ ਪੀੜਾ ਕੱਟ ਨਹੀਂ ਸਕਦਾ ਭਾਈ। ਕਹਿੰਦੇ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਤਿਤ ਮਾਨ ਮਹਤ ਜਸ ਘਾਟੈ। ਉਸ ਹਰੀ ਜੀ ਦੇ ਦਰ ਨੂੰ ਛੱਡ ਕੇ ਹੋਰਨਾਂ ਦਰਾਂ ਤੇ ਭਟਕਣ ਦਾ ਨੁਕਸਾਨ ਕੀ ਹੁੰਦਾ ਹੈ? ਕਹਿੰਦੇ ਪ੍ਰਭ ਤਜ ਅਵਰ ਸੇਵਕ ਜੇ ਹੋਈ ਹੈ, ਬਿਪਤਾ ਦੀ ਘੜੀ ਦੇ ਵਿੱਚ ਉਸ ਪ੍ਰਭੂ ਜੀ ਨੂੰ ਤਜ ਕੇ, ਛੱਡ ਕੇ, ਅਵਰ ਸੇਵਕ ਜੇ ਹੋਈ ਹੈ, ਜੇ ਕਿਸੇ ਹੋਰ ਦੇ ਸੇਵਕ ਹੋ ਜਾਵੀਏ, ਦਾਸ ਹੋ ਜਾਵੀਏ, ਚਾਕਰ ਹੋ ਜਾਵੀਏ, ਨੌਕਰ ਬਣ ਜਾਈਏ, ਤਾਂ ਮਹਾਰਾਜ ਕਹਿੰਦੇ ਦੁੱਖ ਕਸ਼ਟ ਤਾਂ ਕੱਟਿਆ ਨਹੀਂ ਜਾਂਦਾ, ਪਰੰਤੂ ਤਿਤ ਮਾਨ ਮਹਤ ਜਸ ਘਾਟੈ। ਇਸ ਕਾਰਜ ਦੇ ਨਾਲ ਮਹਾਰਾਜ ਕਹਿੰਦੇ ਉਸ ਜੀਵ ਦਾ ਮਾਣ, ਸਤਿਕਾਰ, ਮਹੱਤਵ, ਵਡਿਆਈ ਤੇ ਜਸ, ਕੀਰਤੀ, ਮਹਿਮਾ ਘਟ ਜਾਂਦੀ ਹੈ, ਜਿਹੜਾ ਉਸ ਹਰੀ ਗੁਰੂ ਜੀ ਦਾ ਦਰ ਛੱਡ ਕੇ ਹੋਰਨਾਂ ਦਰਾਂ ਵੱਲ ਭੱਜ ਪੈਂਦਾ ਨਾ ਆਪਣੇ ਦੁੱਖ ਦੀ ਨਿਵਰਤੀ ਦੇ ਲਈ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਮਹਾਰਾਜ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ ਦੇ ਵਿੱਚ ਕਿਰਪਾ ਕਰਦੇ ਨੇ ਕਿ ਭਾਈ ਬਿਪਤਾ ਦੀ ਘੜੀ ਦੇ ਵਿੱਚ ਸਾਕ ਸੰਬੰਧੀ ਵੀ ਜਿਹੜੇ ਨੇ ਉਹ ਕਿਸੇ ਕੰਮ ਨਹੀਂ ਆਉਂਦੇ। ਕਹਿੰਦੇ ਮਾਇਆ ਕੇ ਸੰਬੰਧ ਸੈਨ ਸਾਕ ਕਿਤ ਹੀ ਕਾਮ ਨ ਆਇਆ। ਹਰ ਕਾ ਦਾਸ ਨੀਚ ਕੁਲ ਉੱਚਾ, ਤਿਸ ਸੰਗ ਮਨ ਬਾਂਛਤ ਫਲ ਪਾਇਆ। ਮਾਇਆ ਕੇ ਸੰਬੰਧ ਸੈਨ ਸਾਕ, ਅਰਥਾਤ ਕਿ ਮਾਇਆ ਕਰਕੇ ਜਿੰਨੇ ਵੀ ਸੰਬੰਧੀ ਨੇ, ਸੈਨ ਅਰਥਾਤ ਸਾਥੀ ਜਾਂ ਸਾਕ ਅੰਗ ਵਗੈਰਾ, ਮਹਾਰਾਜ ਕਹਿੰਦੇ ਇਹ ਵੀ ਸਾਰੇ ਬਿਪਤਾ ਦੀ ਘੜੀ ਦੇ ਵਿੱਚ ਨਾ ਕਿਤ ਹੀ ਕਾਮ ਨਾ ਆਇਆ, ਕਿਸੇ ਕੰਮ ਵੀ ਨਹੀਂ ਆਉਂਦੇ ਭਾਈ। ਜਾ ਕਉ ਮੁਸਕਲ ਅਤਿ ਬਨੇ ਢੋਈ, ਕੋਊ ਨਾ ਦੇਹ ਲਾਗੂ ਹੋਏ, ਦੁਸ਼ਮਣਾ ਸਾਕ ਵੇ ਭੱਜ ਖਲੇ। ਮਹਾਰਾਜ ਕਹਿੰਦੇ ਸਭੋ ਭੱਜੇ ਆਸਰਾ ਚੁੱਕੈ, ਸਭ ਸਰਉ ਚਿਤ ਆਵੈ ਓਸ ਪਾਰ ਹਮ ਤਾਂ ਲੱਗੈ ਨਾ ਤਾਤੀ ਵਾਓ। ਸੋ ਇੱਥੇ ਵੀ ਮਹਾਰਾਜ ਕਹਿੰਦੇ ਮਾਇਆ ਕੇ ਸੰਬੰਧ ਸੈਨ ਸਾਕ ਕਿਤ ਹੀ ਕਾਮ ਨਾ ਆਇਆ। ਔਰ ਬਿਪਤਾ ਦੀ ਘੜੀ ਦੇ ਵਿੱਚ ਕੰਮ ਕੌਣ ਆਉਂਦਾ ਹੈ? ਮਹਾਰਾਜ ਕਹਿੰਦੇ ਹਰ ਕਾ ਦਾਸ ਨੀਚ ਕੁਲ ਉੱਚਾ, ਤਿਸ ਸੰਗ ਮਨ ਬਾਂਛਤ ਫਲ ਪਾਇਆ। ਹਰ ਕਾ ਦਾਸ ਨੀਚ ਕੁਲ ਉੱਚਾ, ਕੋਈ ਹਰੀ ਦਾ ਦਾਸ ਹੋਵੇ ਨਾ, ਬੇਸ਼ੱਕ ਸਰੀਰ ਕਰਕੇ ਨੀਚ ਕੁਲ ਦੇ ਵਿੱਚ ਵੀ ਕਿਉਂ ਨਾ ਪੈਦਾ ਹੋਇਆ ਹੋਵੇ, ਮਹਾਰਾਜ ਕਹਿੰਦੇ ਉਹ ਤਾਂ ਵੀ ਉੱਚਾ ਹੀ ਹੁੰਦਾ ਜੇ। ਤਿਸ ਸੰਗ ਮਨ ਬਾਂਛਤ ਫਲ ਪਾਇਆ।
ਤੇ ਉਹਦਾ ਸੰਗ ਕਰਕੇ ਮਹਾਰਾਜ ਕਹਿੰਦੇ ਮਨ ਇੱਛਤ ਫਲ ਪਾ ਲਈਦਾ, ਭਾਵ ਕਿ ਦੁੱਖਾਂ ਤੋਂ ਨਿਵਰਤੀ ਹੋ ਜਾਂਦੀ ਜੇ ਕਿਤੇ ਉਹਦਾ ਸੰਗ ਕਰ ਲਈਏ ਤੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਲਾਖ ਕੋਟ ਬਿਖਿਆ ਕੇ ਬਿੰਜਨ ਤਾ ਮਹਿ ਤ੍ਰਿਸ਼ਨ ਨਾ ਬੂਝੀ। ਸਿਮਰਤ ਨਾਮ ਕੋਟ ਉਜਿਆਰਾ ਬਸਤ ਅਗੋਚਰ ਸੂਝੀ। ਲਾਖ ਕੋਟ ਬਿਖਿਆ ਕੇ ਬਿੰਜਨ, ਅਰਥਾਤ ਕਿ ਲੱਖਾਂ ਕਰੋੜਾਂ ਆ ਜਿਹੜੇ ਬਿਖਿਆ ਕੇ ਬਿੰਜਨ, ਵਿਓਲੀ ਮਾਇਆ, ਜ਼ਹਿਰੀਲੀ ਮਾਇਆ ਦੇ ਭੋਜਨ ਨੇ, ਵਿਅੰਜਨ ਨੇ, ਸੁਆਦੀ ਸੁਆਦੀ ਖਾਣੇ ਨੇ, ਜਾਂ ਫਿਰ ਬਿਖਿਆ ਕੇ ਬਿੰਜਨ ਅਰਥਾਤ ਕਿ ਵਿਸ਼ੇ ਵਿਕਾਰਾਂ ਨੂੰ ਉਤੇਜਿਤ ਕਰਨੇ ਵਾਲੇ ਵਿਅੰਜਨ ਅਰਥਾਤ ਭੋਜਨ ਨੇ, ਸੁਆਦੀ ਸੁਆਦੀ ਜਿਹੜੇ ਲੱਖਾਂ ਕਰੋੜਾਂ ਖਾਣੇ ਨੇ ਨਾ, ਤਾ ਮਹਿ ਤ੍ਰਿਸ਼ਨ ਨਾ ਬੂਝੀ। ਮਹਾਰਾਜ ਕਹਿੰਦੇ ਇਹਨਾਂ ਦੇ ਵਿੱਚ ਪਰਵਿਰਤ ਹੋਇਆਂ, ਖਚਤ ਹੋਇਆਂ, ਲੀਨ ਹੋਇਆਂ ਵੀ ਜਿਹੜੀ ਤ੍ਰਿਸ਼ਨਾ ਅੰਦਰ ਦੀ ਤੇਹ ਭੁੱਖ ਬੁਝਦੀ ਨਹੀਂ, ਮਿਟਦੀ ਨਹੀਂ। ਮਿਟਦੀ ਕਿਵੇਂ ਆ? ਮਹਾਰਾਜ ਕਹਿੰਦੇ ਸਿਮਰਤ ਨਾਮ ਕੋਟਿ ਉਜਿਆਰਾ ਬਸਤ ਅਗੋਚਰ ਸੂਝੀ। ਸਿਮਰਤ ਨਾਮ ਕੋਟ ਉਜਿਆਰਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਮ ਦਾ ਸਿਮਰਨ ਕੀਤਿਆਂ ਮਾਨੋ ਕਰੋੜਾਂ ਹੀ ਗਿਆਨ ਰੂਪੀ ਸੂਰਜਾਂ ਦਾ ਅੰਦਰ ਉਜਿਆਰਾ ਅਰਥਾਤ ਉਜਾਲਾ ਜਾਂ ਚਾਨਣ ਹੋ ਜਾਂਦਾ ਗਿਆਨ ਰੂਪੀ। ਔਰ ਗਿਆਨ ਦੇ ਚਾਨਣ ਦੇ ਵਿੱਚ ਮਹਾਰਾਜ ਕਹਿੰਦੇ ਬਸਤ ਅਗੋਚਰ ਸੂਝੀ, ਇੱਕ ਨਾਮ ਰੂਪੀ ਵਸਤੂ ਜਿਹੜੀ ਅਗੋਚਰ ਭਾਵ ਇੰਦਰੀਆਂ ਦੀ ਪਕੜ ਤੋਂ ਦੂਰ ਹੈ ਨਾ, ਇੰਦਰੀਆਂ ਦੀ ਪਹੁੰਚ ਤੋਂ ਦੂਰ ਹੈ, ਉਹ ਸੁੱਝਦੀ ਔੜਦੀ ਹੈ। ਮਹਾਰਾਜ ਕਹਿੰਦੇ ਦਿਸ ਪੈਂਦੀ ਅੰਦਰ ਅੰਤਸ਼ਕਰਨ ਦੇ ਵਿੱਚੋਂ ਹੀ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਫਿਰਤ ਫਿਰਤ ਤੁਮਰੈ ਦੁਆਰ ਆਇਆ, ਭੈ ਭੰਜਨ ਹਰ ਰਾਇਆ। ਸਾਧ ਕੇ ਚਰਨ ਧੂਰ ਜਨ ਬਾਛੈ, ਸੁਖ ਨਾਨਕ ਇਹੋ ਪਾਇਆ। ਫਿਰਤ ਫਿਰਤ ਤੁਮਰੈ ਦੁਆਰ ਆਇਆ, ਹੇ ਅਕਾਲ ਪੁਰਖ ਵਾਹਿਗੁਰੂ ਜੀ, ਗੁਰ ਪਰਮੇਸ਼ਰ ਜੀ, ਮੈਂ ਫਿਰਦਾ ਫਿਰਦਾ, ਭਟਕਦਾ ਭਟਕਦਾ, ਧੱਕੇ ਧੋੜੇ ਖਾਂਦਾ ਮਹਾਰਾਜ ਹੁਣ ਤੇਰੇ ਦੁਆਰੇ ਤੇ ਅੱਪੜਿਆ ਹਾਂ, ਆਇਆ ਹਾਂ, ਪਹੁੰਚਿਆ ਹਾਂ। ਜਿਵੇਂ ਮਹਾਰਾਜ ਕਹਿੰਦੇ ਨਾ, ਫਿਰਤ ਫਿਰਤ ਪ੍ਰਭ ਆਇਆ ਪਰਿਆ ਤਉ ਸਰਨਾਏ, ਨਾਨਕ ਕੀ ਪ੍ਰਭ ਬੇਨਤੀ ਆਪਣੀ ਭਗਤੀ ਲਾਏ। ਸੋ ਇੱਥੇ ਵੀ ਮਹਾਰਾਜ ਕਹਿੰਦੇ ਫਿਰਦੇ ਫਿਰਦੇ ਤੇਰੇ ਦੁਆਰੇ ਤੇ ਅੱਪੜਿਆ ਮਹਾਰਾਜ ਜੀ, ਭੈ ਭੰਜਨ ਹਰ ਰਾਇਆ। ਹੇ ਹਰੀ ਰਾਜੇ ਜੀ, ਹੇ ਭੈ ਦਾ ਨਾਸ਼ ਕਰਨੇ ਵਾਲੇ, ਡਰ ਦਾ ਵਿਨਾਸ਼ ਕਰਨੇ ਵਾਲੇ ਹਰੀ ਰਾਜੇ ਜੀ, ਹੁਣ ਮੈਂ ਫਿਰਦਾ ਫਿਰਦਾ ਤੇਰੇ ਦੁਆਰੇ ਤੇ ਅੱਪੜਿਆ ਹਾਂ। ਕਹਿੰਦੇ ਸਾਧ ਕੇ ਚਰਨ ਧੂਰ ਜਨ ਬਾਛੈ, ਸੁਖ ਨਾਨਕ ਇਹੋ ਪਾਇਆ। ਤੇ ਹੁਣ ਮੈਂ ਕੇਵਲ ਤੇ ਕੇਵਲ ਸਾਧੂਆਂ ਦੇ ਚਰਨਾਂ ਦੀ ਧੂੜ ਬਾਂਛਦਾ ਹਾਂ, ਮੈਂ ਤੇਰਾ ਜਨ, ਤੇਰਾ ਦਾਸ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ ਪੰਜਵੇਂ ਨਾਨਕ ਕਿ ਸੁਖ ਨਾਨਕ ਇਹੋ ਪਾਇਆ। ਮੈਂ ਕੇਵਲ ਤੇ ਕੇਵਲ ਸਾਧੂਆਂ ਦੇ ਚਰਨਾਂ ਦੀ ਧੂੜ ਨੂੰ ਹੀ ਸੁਖ ਦਾਈ ਕਰਕੇ ਪਾਉਣਾ ਕੀਤਾ ਹੈ, ਪ੍ਰਾਪਤ ਕਰਨਾ ਕੀਤਾ ਹੈ। ਕਹਿੰਦੇ ਫਿਰਤ ਫਿਰਤ ਤੁਮਰੈ ਦੁਆਰ ਆਇਆ, ਭੈ ਭੰਜਨ ਹਰ ਰਾਇਆ।
ਸਾਧ ਕੇ ਚਰਨ ਧੂਰ ਜਨ ਬਾਛੈ ਸੁਖ ਨਾਨਕ ਇਹੋ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।